ਮੈਂ ਜਵਾਬ ਲੈਣਾ ਇੱਕ ਮਿੰਟ ਹਰ ਜਾ ਅੰਦਰ ਮੈਂ ਜਵਾਬ ਹੋਣਾ ਤੇ ਲੈਣਾ ਉਹ ਅਫਸਰ ਨਾਲ ਇੱਕ ਮਿੰਟ ਹਰ ਜਾ ਰਜਤ ਮੈਂ ਅੰਦਰ ਵੀ ਜਾਣਾ ਯਾਰ ਮੈਂ ਉਹਨੂੰ ਕਾਨੂੰਨ ਪੁੱਛਦਾ ਉਹਨਾਂ ਨੂੰ ਮੈਂ ਮੈਂ ਕੁਝ ਨਹੀਂ ਬਚਣਾ ਉਹਨਾਂ ਨੂੰ ਕਾਨੂੰਨ ਪੁੱਛਦਾ ਮੈਂ ਕੈਂਡੀਡੇਟ ਉਹ ਸਾਰੇ ਕਰ ਦਿਓ ਸਾਰੇ ਹੀ ਪਰੇ ਕਰ ਦਿਓ ਸਾਰੇ ਹੀ ਬਾਹਰ ਕਰ ਦਿਓ ਸਾਰੇ ਹੀ ਪਰੇ ਕਰੋ ਸਾਰੇ ਅੰਦਰ ਜਾ ਸਕਦੇ ਬਾਰ ਬਾਰ ਇਹ ਅੰਦਰ ਜਾ ਸਕਦੇ ਹਾਂ ਕੈਂਡੀਡੇਟ ਜਾ ਸਕਦਾ ਕੈਂਡੀਡੇਟ ਜਾ ਸਕਦਾ ਅੰਦਰ ਫੋਕਸ ਨਹੀਂ ਕਰ ਸਕਦਾ ਕਿ ਤੁਸੀਂ ਨਹੀਂ ਕਦੇ ਨਹੀਂ ਅਸੀਂ ਜੇ ਕਰਾਂਗੇ ਤਾਂ ਗੱਲ ਕਰਾਂਗੇ ਅਸੀਂ ਕਿੱਥੇ ਖੜੇ ਹਾਂ ਕੈਂਡੀਡੇਟ ਤੁਸੀਂ ਜਾਓ ਨਾ ਅੰਦਰ ਤੁਸੀਂ ਜਾਓ ਅੰਦਰ ਬਸ ਠੀਕ ਹੈ ਹਾਂ ਸਾਰੇ ਤੁਸੀਂ ਕਰੋ ਜੀ ਸਾਰੇ ਜਣੇ ਸਾਰੇ ਬਰੇ ਕਰਦੇ ਕੈਂਡੀਡੇਟ ਕਲਾ ਕਰੋ ਬਸ ਬਾਕੀ ਭਜੋ ਸਾਰੇ ਉਹ ਉਹ ਜਾਨਾ ਚਲੋ ਮੇਰੀ ਆ ਸਾਰੇ ਜਿਹਨੇ ਦੂਰ ਕਰੋ ਆ ਜੀ ਆ ਜਾਓ ਸਾਡਾ ਕੈਂਡੀਡੇਟ ਅੰਦਰ ਗਿਆ ਕੋਈ ਆ ਤਾਂ ਮੈਂ ਗਿਆ ਮੈਂ ਵੀ ਆਹ ਬੋਡ ਬਣੀ ਆਪਣੇ ਗੱਲ ਕਰੀ ਤੇ ਤੇਰੇ ਤੇ ਆਏ ਜਾਂ ਕੰਡੀਰ ਤੇ ਤਾਂ ਨਹੀਂ ਮੈਨੂੰ ਬੋਲੋ ਹੋ ਗਿਆ ਪਿੱਛੇ ਹੋ ਜਾਓ ਆਹ ਨਾ ਭਾਣੋ ਛੱਡੋ ਯਾਰ ਆ ਜਾਓ ਆ ਜਾਓ ਆਹ ਬੋਡ ਦੀ ਗੱਲ ਕਰੀਂ ਯਾਸ਼ੀ ਅੰਮੀ ਮਰ ਗਈ ਲੋ ਚਲੋ ਅਸੀਂ ਆਹੋ ਕੋਈ ਨਾ ਮੈਂ ਤੁਹਾਡੇ ਨਾਲ ਸਮਝੋ ਕੋਈ ਕੋਈ ਕਿਸ ਤਰ੍ਹਾਂ ਕੋਈ ਨਾ ਮੰਨਦਾ ਹਾਂ ਚਲੋ ਆਇਓ ਅਸੀਂ ਪਾਸਾ ਕਿਹੜਾ ਚੁੰਦੇ ਦੇਖੋ ਕੈਂਡੀਡੇਟ ਅੰਦਰ ਜਾ ਸਕਦੇ ਆ ਕੋਈ ਤਰਾਜ ਨਹੀਂ ਹੈ ਹੱਦ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਸਤਗੁਸ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ ਲੇਕਿਨ ਜਿਹੜਾ આરોਪ ਲਗਾਇਆ ਜਾ ਰਿਹਾ ਕਿ ਬ੍ਰਹਮਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਬੂਥ ਦੇ ਬਾਹਰ ਖੜੋਤੇ ਪਿਆ ਉਹਦੇ ਕਰਕੇ ਸਾਰੀ ਤਣਾਅ ਹੋ ਰਿਹਾ ਤੁਸੀਂ ਉਹ ਤਾਂ ਬ੍ਰਹਮਸ਼ੰਕਰ ਜਿੰਪਾ ਦਾ ਬਾਹਰ ਤੇ ਬੂਥ ਦੇ ਬਾਹਰ ਖੜਾ ਉਹ ਕੋਈ ਤਰੀਕਾ ਸਮਝੋ ਕਿੱਥੇ ਖੜਾ ਮੈਂ ਬਾਕੀ ਵੀ ਖੜਾ ਇਹਦੇ ਖੜੇ ਹੁੰਦੇ ਇਤਰਾਜ ਕੀਤਾ ਇਹ ਵੀ ਖੜੇ ਹੋਣ ਸਾਨੂੰ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹੁਣ ਤੁਸੀਂ ਹਰੇਕ ਨੂੰ ਜਾ ਕੇ ਅੰਦਰ ਜਾ ਕੇ ਉਹ ਵੀ ਜਿੱਥੇ ਵੋਟ ਪੋਲ ਹੋਣੀ ਉਹਦੇ ਜਾ ਕੇ ਨਹੀਂ ਕੁਝ ਕਹਿੰਦੇ ਉਹ ਦੇਖਿਓ ਸ਼ੁਰੂਆਤ ਤੋਂ ਸਾਰੇ ਹੀ ਖੜੇ ਆ ਆਪੋਜੀਟ ਕੀ ਕਹਿਣਾ ਚਾਹੁੰਦੇ ਦੇਖੋ ਕੈਂਡੀਡੇਟ ਅੰਦਰ ਜਾ ਸਕਦੇ ਆ ਕੋਈ ਇਤਰਾਜ ਨਹੀਂ ਹੈ ਹੱਦ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਸਤਗੂ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ ਲੇਕਿਨ ਜਿਹੜਾ આરોਪ ਲਗਾਇਆ ਜਾ ਰਿਹਾ ਕਿ ਬ੍ਰਹਮਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਬੂਦ ਦੇ ਬਾਹਰ ਖੜੋਤੇ ਪਿਆ ਉਹਦੇ ਕਰਕੇ ਸਾਰੀ ਤਣਾਅ ਹੋ ਰਿਹਾ ਨਹੀਂ ਉਹ ਤਾਂ ਬ੍ਰਹਮਸ਼ੰਕਰ ਜਿੰਪਾ ਦੇ ਬਾਹਰ ਤੇ ਬੂਦ ਦੇ ਬਾਹਰ ਖੜਾ ਉਹ ਕੋਈ ਤਰੀਕਾ ਸਮਝੋ ਕਿੱਥੇ ਖੜਾ ਮੈਂ ਬਾਕੀ ਵੀ ਖੜੇ ਅਸੀਂ ਕਿੱਥੇ ਖੜੇ ਹੁੰਦੇ ਆ ਰਾਜਨੀਤੀ ਕੀਤਾ ਇਹ ਵੀ ਖੜੇ ਹੋਣ ਸਾਨੂੰ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹੁਣ ਤੁਸੀਂ ਹਰੇਕ ਨੂੰ ਜਾ ਕੇ ਅੰਦਰ ਜਾ ਕੇ ਉਹ ਵੀ ਜਿੱਥੇ ਬੋਟ ਕੋਲ ਹੋਣੀ ਉਹ ਤੇ ਜਾ ਕੇ ਨਹੀਂ ਕੁਝ ਕਹਿੰਦੇ। ਉਹ ਦੇਖਿਓ ਸ਼ੁਰੂਆਤ ਤੋਂ ਸਾਰੇ ਹੀ ਖੜੇ ਆ ਆਪੋਜ਼ਿਟ। ਵੈਸੇ ਕਿ ਜਿਹੜਾ ਕੈਂਡੀਡੇਟ ਜਿਹੜੇ ਐਮ ਐਲ ਏ ਸਾਹਿਬ ਅੰਦਰ ਜਾ ਰਹੇ ਆ। ਜਾ ਸਕਦਾ ਅੰਦਰ ਕੈਂਡੀਡੇਟ ਜਾ ਸਕਦਾ। ਲੇਕਿਨ ਐਮ ਐਲ ਏ ਸਾਹਿਬ 'ਤੇ aarop lag rahe ki ਐਮ ਐਲ ਏ ਸਾਹਿਬ ਦੁਆਰਾ ਦੁਆਰਾ ਅੰਦਰ ਜਾ ਰਹੇ। ਨਹੀਂ ਇਹੋ ਜੀ ਕੋਈ ਗੱਲ ਨਹੀਂ। ਕੋਈ ਐਸਾ ਇਸ਼ੂ ਕੋਈ ਨਹੀਂ।